ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਮਾੜੀ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਭੁਪਿੰਦਰ ਦੇ ਘਰੋਂ ਇੱਕ ਚੰਗੇ ਦੁੱਧ ਵਾਲੀ ਮੱਝ ਦਿਖਾ ਰਹੇ ਹਾਂ। ਪੂਰੀ ਗੱਲਬਾਤ ਤਾਂ ਬਾਈ ਦੇ ਨਾਲ ਸੁ- ਕਰਾਂਗੇ ਵੀ ਕਦੋਂ ਕੁ ਇਹ ਸੂਈ ਹੈ ਤੇ ਕਿੰਨਾ ਕੁ ਜਿਹੜਾ ਪਿਛਲੇ ਸੂਏ ਦਾ ਸੀ ਜਿਹੜਾ ਦੁੱਧ ਸੀ, ਇਹਦਾ ਕੀ ਰੇਟ ਕਰਿਆ। ਸਿੰਗਾਂ ਦੀ ਬਹੁਤ ਸੋਹਣੀ ਹੈ, ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ। ਸੁਬਾਹ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਤੋਰੋ ਜੀ, ਇੱਕ ਵਾਰੀ ਖੋਲ ਕੇ ਤੋਰ ਕੇ ਦਿਖਾ ਦਿਓ, ਫਿਰ ਆਪਾਂ ਕਰਦੇ ਹਾਂ ਗੱਲਬਾਤ। ਤੁਰਦੀ ਦਾ ਤੁਸੀਂ ਲੇਵਾ ਦੇਖ ਸਕਦੇ ਹੋ, ਉੱਨੀ ਇੱਕੀ ਜਿਹੜੀ ਲੇਵੇ ਦੀ ਧੱਕ ਜ਼ਰੂਰ ਅੱਗੇ ਨੂੰ ਹੈ, ਪਰ ਦੁੱਧ ਬਾਈ ਕਹਿੰਦਾ ਵੀ ਬਹੁਤ ਚੰਗਾ ਪਿਛਲੇ ਸੂਏ ਦਾ ਕੱਢਿਆ ਵਾ। ਘਰੇਲੂ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ, ਬਾਈਆਂ ਦਾ ਦੁੱਧ ਦਾ ਕੰਮ ਹੈ। ਥਣ ਲੇਵੇ ਦੀ ਫਿਰ ਆਪਾਂ ਕਹਿਣਾ ਪੂਰੀ ਮਿੱਤਰੋ ਸਾਫ਼ ਹੈ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਵਧੀਆ ਦਾ।
ਠੀਕ ਹੈ ਸਿਹਤਾਂ?
ਹਾਂਜੀ ਹਾਂਜੀ, ਤੁਸੀਂ ਸੁਣਾਓ ਜੀ।
ਸਤਿ ਸ੍ਰੀ ਅਕਾਲ। ਹੋਰ ਇਹਦਾ ਸੂਆ ਪਹਿਲਾਂ ਤਾਂ ਇਹ ਮੱਝ ਦਾ?
ਸੂਆ ਇਹਦਾ ਤੀਜਾ ਜੀ।
ਤੀਜਾ ਸੂਆ ਸੂਈ ਆ।
ਹਾਂ ਰਹੀ, ਹਾਂ ਜੀ ਹਾਂ।
ਕਦੋਂ ਕੁ ਸੂਈ ਆ ਇਹ?
ਇਹ ਰਾਤ ਸੂਈ ਹੈ ਜੀ, ਤੜਕੇ ਦਾ ਬੌਲਾ ਅਸੀਂ ਕੱਟੇ ਨੂੰ ਚੜਾ ਕੇ ਦੋ ਕੁ ਕਿੱਲੋ ਬੌਲਾ ਕੱਢਿਆ ਤਾ।
ਕੱਢਿਆ ਵਾ।
ਹਾਂ ਹਾਂ ਹਾਂ।
ਠੀਕ ਹੈ। ਤੇ ਦੁੱਧ ਕਿੰਨਾ ਕੁ ਦਿੱਤਾ ਵਾ ਜੀ ਇਹਨੇ?
ਦੁੱਧ ਆਪਾਂ ਪਿਛਲੇ ਸੂਏ ਬਾਈ ਇਹਦਾ ਪੰਦਰਾਂ ਕਿੱਲੋ ਕੰਡੇ ਵਾਲਾ ਚੋਇਆ ਵਾ।
ਹਾਂ, ਪਿਛਲੇ ਸੂਏ।
ਹਾਂ,
ਠੀਕ ਹੈ, ਕੱਢੂ ਇਸ ਵਾਰ ਵੀ? ਹਾਂਜੀ।
ਪੰਦਰਾਂ ਸੋਲਾਂ ਤਾਂ ਕੱਢੂ ਕੱਢੂ, ਵੱਧ ਭਾਵੇਂ ਕੱਢ ਦੇ, ਕਿਉਂ ਠੰਡ ਦੀ ਰੁੱਤ ਆ ਗਈ ਨਾ, ਠੰਡ 'ਚ ਪਸ਼ੂ ਦੁੱਧ ਵੱਧ ਕੱਢ ਦਿੰਦਾ, ਗਰਮੀ 'ਚ ਥੋੜ੍ਹਾ ਜਿਹਾ ਫਰਕ ਪੈ ਜਾਂਦਾ।
ਹਾਂ, ਦੁੱਧ ਵੱਧ ਕੱਢਦਾ, ਗਰਮੀ 'ਚ ਫਰਕ ਪੈਂਦਾ ਹਨਾ।
ਹਾਂ, ਰੇਟ ਦਾ ਲੈਣ ਦੇਣੀ ਆ, ਮੰਨ ਲਾ ਇੱਕ ਸੱਠ, ਕੋਈ ਮਾਨ ਤਾਨ ਕਰ ਦਾਂਗੇ ਵਿੱਚੋਂ।
ਰੇਟ ਕੀ ਕਰਤਾ ਜਿਹਦਾ? ਠੀਕ ਆ, ਓਕੇ। ਤੇ ਕਿਹੜੇ ਸੀਮਨ ਦਾ ਬੱਚਾ ਇਹ?
ਇਹ ਏ ਬੀ ਸੀ ਵੀਰਾਂ ਵਾਲੀ ਹੈਗਾ, ਸ਼ੇਰੂ ਸ਼ੇਰੂ ਦਾ।
ਵੀਰਾਂ ਵਾਲੇ ਦਾ।
ਹਾਂ ਹਾਂ, ਮਾੜਾ ਕਰ।
ਠੀਕ ਹੈ। ਦੁੱਧ ਕੱਢਿਆ ਵਾ ਦੂਜੇ ਸੂਏ ਦਾ ਪੰਦਰਾਂ ਲੀਟਰ ਤੇ ਤੀਜੇ ਸੂਏ ਸੂਈ ਆ, ਮ, ਸੇਰੂ ਦਾ ਬੱਚਾ। ਰੇਟ ਇੱਕ ਸੱਠ ਹਨਾ।
ਹਾਂ, ਚੁਰਾਨਵੇਂ ਇੱਕ ਬਹੱਤਰ ਜ਼ੀਰੋ ਬਵੰਜਾ ਉਣੱਤਰ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ। ਚੁਰਾਨਵੇਂ ਇੱਕ ਬਹੱਤਰ ਜ਼ੀਰੋ ਬਵੰਜਾ ਉਣੱਤਰ।
ਹਾਂ, ਤੋਰੀ।
ਇੱਕ ਵਾਰੀ ਮੁੰਡਾ ਫੇਰ ਤੋਰ ਕੇ ਦਿਖਾਈ ਮਾੜੀ ਜੀ। ਹਾਂ, ਕੱਦ ਕਾਠ ਬੇਲ ਮਿੱਤਰੋ ਫੁੱਲ ਹੈ, ਚੰਗੀ ਸੰਭੀ ਵੀ ਹੈ ਤੇ ਤੀਜੇ ਸੂਏ ਇਹ ਸੂਈ ਵੀ ਹੈ। ਜਿਹੜਾ ਵੀ ਵੀਰ ਭਰਾ ਨੂੰ ਲੋੜ ਹੋਵੇ, ਬਾਈ ਦਾ ਜਿਹੜਾ ਘਰ ਹੈ ਪਿੰਡ ਦੇ ਮਾੜੀ ਦੇ ਨਹਿਰ ਤੋਂ ਨੇੜੇ ਸਕੂਲ ਆ, ਸਕੂਲ ਤੋਂ ਜਮਾਂ ਸਾਹਮਣੇ ਗਲੀ ਦੇ ਵਿੱਚ ਬਾਈ ਦਾ ਘਰ ਹੈ। ਸੋ ਤੋਰ ਦੇਖ ਸਕਦੇ ਹੋ, ਲੇਵਾ ਤੁਰਦੀ ਦਾ ਦੇਖ ਸਕਦੇ ਹੋ। ਸੁਬਾਹ ਆਪਾਂ ਵੀਡੀਓ ਬਣਾ ਰਹੇ ਹਾਂ ਤਾਂ ਕਰਕੇ ਥੋੜ੍ਹਾ ਜਿਹਾ।
ਬਾਕੀ ਆਪਣੇ ਆਹ ਝੋਟੀਆਂ ਦਿਖਾਏ, ਸਾਰੀਆਂ ਬਰੀਡ ਵਾਲੀਆਂ ਆ, ਸਾਰੀਆਂ ਝੋਟੀਆਂ ਬਰੀਡ ਵਾਲੀਆਂ ਹੀ ਆਪਣੇ ਕੋਲੇ।
ਹਾਂਜੀ,
ਬਰੀਡ ਤੋਂ ਆਪਣੇ ਕੋਲੇ ਆਹ ਨਾ ਇਸ ਥੱਲੇ ਉੱਨੀ ਕਿੱਲੋ ਸੀਗਾ, ਉਹ ਉਹ ਝੋਟੀ ਕੋਲੇ ਅੱਜ ਸੋਲਾਂ ਕਿੱਲੋ ਤਿਆਰ ਆ ਕੰਡੇ ਵਾਲਾ।
ਕਿੰਨੇ ਕਿੰਨੇ ਕੁ ਦੁੱਧ ਵਾਲੇ ਪਸ਼ੂ ਆਪਣੇ ਕੋਲੇ? ਉੱਨੀ ਜੀ। ਕਿੰਨਵਾਂ ਸੂਆ ਉਹਦਾ?
ਉਹ ਤੀਜਾ ਸੂਏ ਉਹ ਸੂਈ ਹੈ।
ਠੀਕ ਹੈ।
ਆਹ ਪਹਿਲੇ ਸੂਏ ਨੇ ਚੌਦਾਂ ਕਿੱਲੋ ਕੱਢਿਆ ਸੀ।
ਇਹਨੇ ਚੌਦਾਂ ਕੱਢਿਆ।
ਹਾਂ, ਚੌਦਾਂ ਤੋਂ ਸਾਰੀਆਂ ਪਲੱਸ ਹੀ ਆ ਬਾਈ।
ਮੰਨ ਲਾ ਹੈਗੀਆਂ ਵੀ ਚੌਦਾਂ ਤੋਂ ਉੱਤੇ ਉੱਤੇ ਵਾਲੀਆਂ।
ਆਹ ਤਿੰਨ ਚਾਰ ਮੈਂ ਆਪਾਂ ਇਹ ਦੂਜੀਆਂ ਰੱਖਦੇ ਜਿਹੜੀਆਂ ਤੋਕੜਾਂ ਗੱਭਣਾਂ ਵੇਚਦੇ ਆ ਦੁੱਧ ਦਾ ਕੰਮ ਕਰਕੇ।
ਨਹੀਂ, ਇਹ ਤੋਕੜਾਂ ਗੱਭਣਾਂ ਵੇਚ ਦਿੰਦੇ ਹੋ?
ਹਾਂ, ਇਹ ਇਹ ਫਿਰ ਨਾਰਮਲ ਮੁੱਲ ਵਾਲੀਆਂ ਰੱਖੀ ਦੀਆਂ ਤਿੰਨ ਚਾਰ,
ਠੀਕ ਹੈ। ਹੁਣ ਹੈ ਕੋਈ ਤੋਕੜ ਗੱਭਣ ਵਿੱਚ?
ਨਹੀਂ ਵੇਚਤੀਆਂ ਦੋ।
ਓਕੇ, ਚਲੋ ਗਾਹਾਂ ਨੂੰ ਦੇਖਦੇ ਹਾਂ। ਤੇ ਇੱਕ ਵਾਰੀ ਫੋਨ ਨੰਬਰ ਦੱਸ ਦਿਓ ਜੀ ਦੁਬਾਰੇ।
ਚੁਰਾਨਵੇਂ ਇੱਕ ਬਹੱਤਰ ਜ਼ੀਰੋ ਬਵੰਜਾ ਉਣੱਤਰ।
ਹਾਂਜੀ। ਚੁਰਾਨਵੇਂ ਇੱਕ ਬਹੱਤਰ ਜ਼ੀਰੋ ਬਵੰਜਾ ਉਣੱਤਰ।
ਹਾਂਜੀ ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਪਿੰਡ ਮਾੜੀ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਹੁਤ ਹੀ ਠੰਡੀ ਸੀਲ ਹੈ, ਬਿਲਕੁਲ ਹੀ ਆਪਾਂ ਕੋਲੋਂ ਵੀਡੀਓ ਬਣਾ ਰਹੇ ਹਾਂ, ਕੋਈ ਡਰਦੀ ਨਹੀਂ, ਕੋਈ ਭੱਜਦੀ ਨਹੀਂ। ਤੇ ਜੇਕਰ ਕਿਸੇ ਵੀ ਵੀਰ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ।